ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਕਿਸਾਨ ਭਰਾਵਾਂ ਨੂੰ, ਸਮਾਜ ਸੇਵੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅੱਜ ਅਸੀਂ ਪਹੁੰਚੇ ਹਾਂ ਪਿੰਡ ਪ੍ਰੀਤਮ ਸਿੰਘ ਵਾਲਾ ਦੇ ਵਸਨੀਕ ਮੁਹੰਮਦ ਵਾਲੀ ਚੌਂਕੀ ਜਿਹੜੀ ਹੈ ਉਸ ਦੇ ਨਜ਼ਦੀਕ ਜੋ ਸਾਡੇ ਕਿਸਾਨ ਭਰਾ ਬੈਠੇ ਨੇ, ਸਤਿਕਾਰਯੋਗ ਭਾਈ ਸੁਖਵਿੰਦਰ ਸਿੰਘ, ਭਾਈ ਮਨਜੀਤ ਸਿੰਘ, ਭਾਈ ਗੁਰਮੇਜ ਸਿੰਘ। ਅੱਜ ਉਹਨਾਂ ਦੇ ਘਰ ਦੇ ਹਾਲਾਤ ਵੇਖਣ ਵਾਸਤੇ ਪਹੁੰਚੇ ਹਾਂ, ਜੋ ਸਤਲੁਜ ਦਰਿਆ ਨੇ ਹੜ੍ਹ ਦੇ ਨਾਲ ਇੰਨਾ ਜ਼ਿਆਦਾ ਜਿੱਥੇ ਜ਼ਮੀਨ ਦਾ, ਫਸਲ ਦਾ ਨੁਕਸਾਨ ਕੀਤਾ ਹੈ, ਉੱਥੇ ਇਸ ਕਿਸਾਨ ਭਰਾ ਦਾ ਜੋ ਘਰ ਹੈ ਉਸ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ ਹੈ। ਅਸੀਂ ਤੁਹਾਨੂੰ ਇਹ ਕੈਮਰੇ ਰਾਹੀਂ ਵਿਖਾਉਣੇ ਆ, ਘਰਾਂ ਦੇ ਵਿੱਚ ਜਿਹੜੀ ਹੈ ਉਹ ਮਿੱਟੀ ਰੇਤ ਜਿਹੜੀ ਹੈ ਤਿੰਨ ਤਿੰਨ ਚਾਰ ਚਾਰ ਫੁੱਟ ਅੰਦਰਾਂ ਤੱਕ ਜਿਹੜੀ ਹੈ ਉਹ ਪਹੁੰਚ ਗਈ ਹੈ। ਘਰ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਮਾੜੇ ਨੇ। ਕੰਧਾਂ ਜਿਹੜੀਆਂ ਨੇ ਉਹ ਤਰੇੜਾਂ ਪਾੜ ਗਈਆਂ ਨੇ, ਛੱਤਾਂ ਜਿਹੜੀਆਂ ਨੇ ਉਹ ਇਸ ਵੇਲੇ ਡਿੱਗਣ ਵਾਲੀਆਂ ਨੇ। ਸੋ ਲਗਾਤਾਰ ਇਹਨਾਂ ਨੂੰ ਵੀਹ ਪੱਚੀ ਦਿਨ ਹੋ ਗਏ ਨੇ ਆਪਣੇ ਘਰ ਨੂੰ ਛੱਡ ਕੇ ਕਿਸੇ ਕਿਸਾਨ ਭਰਾ ਦੇ ਘਰ ਆਪਣੇ ਪਸ਼ੂ ਤੇ ਆਪਣਾ ਪਰਿਵਾਰ ਲੈ ਕੇ ਬੈਠੇ ਨੇ। ਸੋ ਅਸੀਂ ਸਮਾਜ ਸੇਵੀ ਵੀਰਾਂ ਨੂੰ, ਕਿਸਾਨ ਭਰਾਵਾਂ ਨੂੰ, ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਲਾਕਾਰ ਗਾਇਕ ਵੀਰ ਸਾਡੇ ਜਿਹੜੇ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ, ਸੋ ਇਹਨਾਂ ਕਿਸਾਨ ਭਰਾਵਾਂ ਦੀ ਵੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕੀਤੀ ਜਾਵੇ, ਕਿਉਂਕਿ ਹਾਲਾਤ ਬਹੁਤ ਹੀ ਜ਼ਿਆਦਾ ਨਾਜ਼ੁਕ ਨੇ।